ਹੋ ਬਹੁਤੇ ਗਮਗੀਨ ਸਟੇਟਸ ਪਾਉਂਦੀ ਰਹਿੰਦੀ ਏ, ਹੋ ਨਾਲੇ ਸੁਣਦੀ ਐ ਦਿਲ ਟੁੱਟਿਆਂ ਵਾਲਿਆਂ ਗੀਤਾਂ ਨੂੰ। ਹਾਏ ਚੁੱਪ ਤੇ ਹਾਸਿਆਂ ਤੋਂ ਮੁਖ ਵੱਟੀ ਬੈਠੀ ਐ, ਆ ਕੋਈ ਹਾਲ ਤਾਂ ਦੇਖੇ ਬਣਦੀ ਬਹੁਤ ਸਟਾਰ ਦਾ। ਹਾਏ ਕਿ ਉੱਡਦੀ ਉੱਡਦੀ ਹੋ ਉੱਡਦੀ ਉੱਡਦੀ ਖਬਰ ਸੁਣੀ ਐ ਮਿੱਤਰ ਤੋਂ, ਉਹਦਾ ਵੀ ਦਿਲ ਤਿੜਕ ਗਿਆ ਮੁਟਿਆਰ ਦਾ। ਆਓ ਛੜਿਆਂ ਦੇ ਚੁੱਲ੍ਹੇ ਵਾਂਗੂ ਸੀਨਾ ਠਰਿਆ ਏ, ਜਿਸ ਦਿਨ ਦਾ ਕੰਨੀ ਬੋਲ ਪਿਆ ਸਮਾਚਾਰ ਦਾ। ਇੱਕ ਉੱਡਦੀ ਉੱਡਦੀ ਹੋ ਉੱਡਦੀ ਉੱਡਦੀ ਖਬਰ ਸੁਣੀ।